ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਲੁਧਿਆਣਾ ਦੀ ਜਿਮਨੀ ਚੋਣ ਤੋਂ ਪਹਿਲਾਂ ਕਾਂਗਰਸ ਪਾਰਟੀ ਨੂੰ ਮਿਲਿਆ ਵੱਡਾ ਬਲ। ਕਾਂਗਰਸ ਪਾਰਟੀ ਦੇ ਵਿੱਚ ਅੱਜ ਸੀਨੀਅਰ ਲੀਡਰ ਦੀ ਹੋਈ ਵਾਪਸੀ। ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਰਹਿਨੁਮਾਈ ਹੇਠ ਕਾਂਗਰਸ ਪਾਰਟੀ ਲਗਾਤਾਰ ਮਜ਼ਬੂਤ ਹੋ ਰਹੀ ਹੈ। Punjab ਦੇ ਵਿੱਚ ਦੋ ਹਜ਼ਾਰ ਬਾਈ ਦੇ ਸਮੇਂ ਬਹੁਤ ਸਾਰੇ ਲੀਡਰ ਕਾਂਗਰਸ ਪਾਰਟੀ ਨੂੰ ਛੱਡ ਕੇ ਜੋ ਬੀਜੇਪੀ ਸ਼ਾਮਲ ਹੋ ਗਏ ਜਾਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਸੀ, ਉਹ ਸਾਰੇ ਹੀ ਹੁਣ ਕਾਂਗਰਸ ਵਿੱਚ ਵਾਪਸੀ ਕਰ ਰਹੇ ਨੇ। ਜਿਵੇਂ ਅੱਜ ਮੌਜੂਦਾ ਵਿਧਾਇਕ ਜਿਨ੍ਹਾਂ ਦੀ ਕਾਂਗਰਸ ਵਿੱਚ ਵਾਪਸੀ ਹੋਈ ਹੈ, ਦੋ ਹਜ਼ਾਰ ਚੌਵੀ ਦੀਆਂ Lok ਸਭਾ ਚੋਣਾਂ ਦੇ ਸਮੇਂ ਉਹ ਕਾਂਗਰਸ ਪਾਰਟੀ ਵੱਲੋਂ ਸਸਪੈਂਡ ਕਰ ਦਿੱਤੇ ਜਾਂਦੇ ਨੇ, ਕਿਉਂਕਿ Lok ਸਭਾ ਚੋਣਾਂ ਵਿੱਚ ਉਹਨਾਂ ਨੇ ਕਾਂਗਰਸੀ ਉਮੀਦਵਾਰ ਦਾ ਜੋ ਵਿਰੋਧ ਕੀਤਾ ਸੀ, ਉਹ ਆਪਣੇ ਲਈ ਟਿਕਟ ਮੰਗ ਰਹੇ ਸੀ ਤੇ ਕਾਂਗਰਸ ਪਾਰਟੀ ਨੇ ਉੱਥੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਜਲੰਧਰ ਤੋਂ ਟਿਕਟ ਦੇ ਦਿੱਤੀ, ਜਿਸ ਕਾਰਨ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਦਾ ਵਿਰੋਧ ਕੀਤਾ। ਔਰ ਦੂਸਰੇ ਪਾਸੇ ਜਿਹੜਾ ਕਿ ਉਹਨਾਂ ਨੇ ਫਿਲੌਰ ਤੋਂ ਵਿਧਾਇਕ ਹੁੰਦਿਆਂ ਹੋਇਆਂ ਜੋ ਚਰਨਜੀਤ ਸਿੰਘ ਚੰਨੀ ਦੇ ਹੱਕ ਵਿੱਚ ਬਿਲਕੁਲ ਵੀ ਉਹਨਾਂ ਨੇ ਕਦੀ ਵੋਟ ਨਹੀਂ ਮੰਗੀ ਸੀ, ਜਿਸ ਕਾਰਨ ਉਹ ਬੀਜੇਪੀ ਲਈ ਤੇ ਆਮ ਆਦਮੀ ਪਾਰਟੀ ਲਈ ਜੋ ਉਹਨਾਂ ਦਾ ਅੰਦਰ ਖਾਤੇ ਸੈਟਿੰਗ ਹੋ ਚੁੱਕੀ ਸੀ। ਪਰ ਪਿਛਲੇ ਇੱਕ ਸਾਲ ਤੋਂ ਲਗਭਗ ਉਹਨਾਂ ਦਾ ਕਾਂਗਰਸ ਪਾਰਟੀ ਦੇ ਵਿੱਚ ਬਿਲਕੁਲ ਗਤੀਵਿਧੀ ਘਟੀ ਹੋਈ ਸੀ, ਪਰ ਅੱਜ ਅਚਾਨਕ ਹੀ ਜੋ ਕਾਂਗਰਸ ਪਾਰਟੀ ਵਿੱਚ ਉਹਨਾਂ ਨੇ ਵਾਪਸੀ ਕੀਤੀ ਹੈ। ਸੋ ਵਿਕਰਮਜੀਤ ਸਿੰਘ ਚੌਧਰੀ, ਜਿਹੜੇ ਕਿ ਸਾਬਕਾ ਕੈਬਨਿਟ ਮੰਤਰੀ ਸੀ, ਸੰਤੋਖ ਸਿੰਘ ਚੌਧਰੀ ਜੋ ਸੰਸਦ ਮੈਂਬਰ ਵੀ ਨੇ, ਉਹਨਾਂ ਦੇ ਸੁਪੁੱਤਰ ਸੀ ਸੰਤੋਖ ਸਿੰਘ ਚੌਧਰੀ, ਜਿਨ੍ਹਾਂ ਦੇ ਜੋ ਰਾਹੁਲ ਗਾਂਧੀ ਜੋ ਭਾਰਤ ਜੋੜੋ ਯਾਤਰਾ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਮਨੀ ਚੋਣ ਹੁੰਦੀ ਹੈ ਜਲੰਧਰ ਦੇ ਵਿੱਚ, ਉਸ ਸਮੇਂ ਵਿਕਰਮ ਚੌਧਰੀ ਦੇ ਮਾਤਾ ਜੀ ਨੂੰ ਟਿਕਟ ਦਿੱਤੀ ਜਾਂਦੀ ਹੈ। ਸੋ ਵਿਕਰਮ ਚੌਧਰੀ ਜੋ ਉਸ ਸਮੇਂ ਹੀ ਕਾਂਗਰਸ ਦੇ ਜਿਹੜੇ ਵਿਧਾਇਕ ਰਹਿ ਚੁੱਕੇ ਸੀ ਸੁਨੀਲ ਕੁਮਾਰ ਰਿੰਕੂ, ਉਹ ਆਪ ਹੀ ਸ਼ਾਮਲ ਹੋ ਜਾਂਦੇ ਨੇ ਤੇ ਆਪ ਵੱਲੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਜਾਂਦਾ ਹੈ। ਸੋ ਕਾਂਗਰਸ ਦੀ ਵੋਟ ਵੰਡੀ ਜਾਂਦੀ ਹੈ ਤੇ ਸੁਨੀਲ ਜੋ ਸੁਸ਼ੀਲ ਰਿੰਕੂ ਨੇ ਉਹ ਸੀਟ ਜਿੱਤ ਲੈਂਦੇ ਨੇ ਆਮ ਆਦਮੀ ਪਾਰਟੀ ਦੇ ਜਦੋਂ ਉਹਨਾਂ ਨੂੰ ਟਿਕਟ ਦਿੱਤੀ ਸੀ ਤਾਂ। ਪਰ ਸੁਸ਼ੀਲ ਰਿੰਕੂ ਇੱਕ ਸਾਲ ਬਾਅਦ ਹੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਫਿਰ ਬੀਜੇਪੀ ਸ਼ਾਮਲ ਹੋ ਜਾਂਦੇ ਨੇ। ਦੋ ਹਜ਼ਾਰ ਚੌਵੀ ਦੀਆਂ Lok ਸਭਾ ਚੋਣਾਂ ਦੇ ਸਮੇਂ ਉਹ ਬੀਜੇਪੀ ਵੱਲੋਂ ਉਮੀਦਵਾਰ ਹੁੰਦੇ ਨੇ ਔਰ ਕਾਂਗਰਸ ਵੱਲੋਂ ਜਿਹੜੇ ਕਿ ਚਰਨਜੀਤ ਸਿੰਘ ਚੰਨੀ ਹੁੰਦੇ ਨੇ, ਔਰ ਚਰਨਜੀਤ ਸਿੰਘ ਚੰਨੀ ਨੇ ਪੂਰੇ ਬਹੁਮਤ ਨਾਲ, ਪੂਰੇ ਵੱਡੇ ਫਰਕ ਦੇ ਨਾਲ ਉਹ ਸੀਟ ਜਿੱਤ ਲਈ ਸੀ। ਸੋ ਵਿਕਰਮ ਚੌਧਰੀ ਨੇ ਭਾਵੇਂ ਕਾਂਗਰਸ ਦਾ ਵਿਰੋਧ ਕੀਤਾ ਸੀ, ਪਰ ਅੱਜ ਵਿਕਰਮ ਚੌਧਰੀ ਜਿਨ੍ਹਾਂ ਦੀ ਕਾਂਗਰਸ ਵਿੱਚ ਵਾਪਸੀ ਹੋਈ ਹੈ। ਦੂਸਰੇ ਪਾਸੇ ਚਰਨਜੀਤ ਸਿੰਘ ਚੰਨੀ ਜਿਹੜੇ ਅੱਜ ਵੀ ਨਾਰਾਜ਼ ਹੋ ਗਏ ਨੇ, ਕਿਉਂਕਿ ਚਰਨਜੀਤ ਸਿੰਘ ਚੰਨੀ ਨੂੰ ਉਸ ਸਮੇਂ ਬਹੁਤ ਜਿਹੜਾ ਕਿ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ, ਜਦੋਂ ਵਿਕਰਮ ਚੌਧਰੀ ਦੇ ਹਲਕੇ ਫਿਲੌਰ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਕਿ ਉੱਥੇ ਵੋਟ ਨਹੀਂ ਪੈਂਦੀ। ਸੋ ਵਿਕਰਮ ਚੌਧਰੀ ਦੀ ਅੱਜ ਵਾਪਸੀ ਦੇ ਨਾਲ ਕਾਂਗਰਸ ਨੂੰ ਬਹੁਤ ਵੱਡਾ ਬਲ ਮਿਲਿਆ ਹੈ। ਵਿਕਰਮ ਚੌਧਰੀ ਜਿਹੜੇ ਫਿਲੌਰ ਤੋਂ ਕਾਂਗਰਸ ਦੇ ਮੌਜੂਦਾ ਵਿਧਾਇਕ ਨੇ ਔਰ ਪਿਛਲੀਆਂ ਜਿੰਨੀਆਂ ਵਿਧਾਨ ਸਭਾ ਬੈਠਕਾਂ ਹੋਈਆਂ ਨੇ, ਵਿਕਰਮ ਚੌਧਰੀ ਦੀ ਗੈਰ ਹਾਜ਼ਰੀ ਰਹੀ ਹੈ ਆਪਣੇ ਹਲਕੇ ਲਈ ਵੀ ਔਰ Punjab ਕਾਂਗਰਸ ਲਈ ਵੀ। ਸੋ ਅੱਜ ਜਿਵੇਂ ਹੀ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਚਰਨਜੀਤ ਸਿੰਘ ਚੰਨੀ ਦੇ ਹਲਕੇ ਵਿੱਚ ਆ ਕੇ ਜੋ ਉਹਨਾਂ ਨੇ ਅੱਜ ਉਹਨਾਂ ਦੀ ਵਾਪਸੀ ਕਰਵਾਈ ਹੈ, ਜਿਸ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਔਰ ਕਾਂਗਰਸ ਜਿਹੜੀ ਹੈ ਉਹ ਮਜ਼ਬੂਤ ਹੋਈ ਹੈ। ਚਰਨਜੀਤ ਸਿੰਘ ਚੰਨੀ ਜਿਹੜੇ ਕਿ ਕੱਲ੍ਹ ਲੁਧਿਆਣਾ ਦੇ ਵਿੱਚ ਉਹਨਾਂ ਨੇ ਜਿਹੜੇ ਰਾਜਾ ਵੜਿੰਗ ਦੀ ਵਿਰੋਧਤਾ ਕਰ ਰਹੇ ਸੀ, ਉਸ ਸਮੇਂ ਉਹਨਾਂ ਦੀ ਵਾਪਸੀ ਕਰਵਾਈ ਸੀ। ਸੋ ਅੱਜ ਰਾਜਾ ਵੜਿੰਗ ਨੇ ਜਿਹੜੇ ਚਰਨਜੀਤ ਚੰਨੀ ਦੀ ਵਿਰੋਧਤਾ ਕਰ ਰਹੇ ਸੀ Lok ਸਭਾ ਵਿੱਚ, ਉਹਨਾਂ ਦੀ ਵਾਪਸੀ ਕਰਵਾਈ ਹੈ। ਇਹ ਕਿਹੜੀ ਗੇਮ ਖੇਡੀ ਜਾ ਰਹੀ ਹੈ ਕਿ ਚਰਨਜੀਤ ਸਿੰਘ ਚੰਨੀ ਔਰ ਰਾਜਾ ਵੜਿੰਗ ਦੋਨੋਂ ਆਪਸ ਵਿੱਚ ਮਿਲ ਕੇ ਇੱਕ ਦੂਸਰੇ ਦੇ ਹਲਕਿਆਂ ਦੇ ਵਿੱਚ ਵਿਰੋਧ ਕਰਨ ਵਾਲੇ ਲੀਡਰਾਂ ਦੀਆਂ ਵਾਪਸੀਆਂ ਕਰਵਾ ਰਹੇ ਨੇ? ਸੋ ਇਸ ਨੂੰ ਲੈ ਕੇ ਕਾਂਗਰਸ ਕਿਵੇਂ ਦੇਖ ਰਹੀ ਹੈ? ਕਾਂਗਰਸ ਨੇ ਹਾਈ ਕਮਾਂਡ ਦੇ ਹੁਕਮਾਂ ਦੇ ਅਨੁਸਾਰ ਇਹ ਕੰਮ ਕੀਤਾ ਜਾ ਰਿਹਾ ਜਾਂ ਪ੍ਰੋਟੋਕੋਲ ਨੂੰ ਜਿਹੜਾ ਛਿੱਕੇ ਟੰਗਿਆ ਜਾ ਰਿਹਾ? ਕਿਉਂਕਿ ਸੰਸਦ ਮੈਂਬਰ ਜਿਹੜੇ ਮੌਜੂਦਾ ਨੇ ਉਹ ਹਾਜ਼ਰ ਨਹੀਂ ਹੁੰਦੇ, ਚਰਨਜੀਤ ਸਿੰਘ ਚੰਨੀ ਤੇ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਉਹ ਵਿਕਰਮ ਚੌਧਰੀ ਦੀ ਵਾਪਸੀ ਕਰਵਾਉਂਦੇ ਨੇ। ਔਰ ਇਸੇ ਤਰ੍ਹਾਂ ਹੀ ਲੁਧਿਆਣਾ ਦੇ ਵਿੱਚ ਜਿਹੜੇ ਕਿ ਸੰਸਦ ਮੈਂਬਰ ਔਰ ਸੂਬਾ ਪ੍ਰਧਾਨ ਹਾਜ਼ਰ ਨਹੀਂ ਹੁੰਦੇ ਤੇ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਕੜਵੱਲ ਦੀ ਵਾਪਸੀ ਕਰਵਾਉਂਦੇ ਨੇ, ਕਵਲਜੀਤ ਸਿੰਘ ਕੜਵੱਲ ਜਿਹੜੇ ਕਿ ਕੱਲ੍ਹ ਉਹਨਾਂ ਨੇ ਕਾਂਗਰਸ ਵਾਪਸੀ ਕੀਤੀ ਸੀ। ਸੋ ਦੋਨੋਂ ਹੀ ਇਹ ਲੀਡਰ Lok ਸਭਾ ਚੋਣਾਂ ਵਿੱਚ ਅਲੱਗ-ਅਲੱਗ ਪਾਰਟੀਆਂ ਵਿੱਚ ਸ਼ਾਮਲ ਹੋ ਗਏ ਸੀ। ਦੋਨੋਂ ਹੀ ਇਹ ਲੀਡਰਾਂ ਨੇ ਆਪਣੀ ਹੀ ਪਾਰਟੀ ਦੇ ਵਿੱਚ ਵਿਰੋਧਤਾ ਕੀਤੀ ਸੀ, ਜਿਨ੍ਹਾਂ ਦੀ ਹੁਣ ਫਿਰ ਕਾਂਗਰਸ ਵਾਪਸੀ ਹੋਈ ਹੈ, ਜੋ ਕਾਂਗਰਸ ਨੂੰ ਬਹੁਤ ਵੱਡਾ ਬਲ ਮਿਲਿਆ ਹੈ।